ਦੇ ਨਾਲ ਲੋਕ ਪੱਕੇ ਹੋਏ ਆ, ਪਰ ਇਹ ਬੰਦੇ ਉਹ ਆ ਜਿਹੜੇ ਲੜ ਰਹੇ ਆ, ਜਿਹੜੇ ਐਲਐਮਆਈਆਂ ਲੈਣੀਆਂ ਨਹੀਂ ਚਾਹੁੰਦੇ, ਜਿਨ੍ਹਾਂ ਨੂੰ ਇਹ ਲੱਗਦਾ ਕਿ ਅਸੀਂ ਗਲਤ ਨਹੀਂ ਹੈਗੇ, ਜਿਨ੍ਹਾਂ ਨੂੰ ਇਹ ਲੱਗਦਾ ਕਿ ਸਰਕਾਰ ਗਲਤ ਆ, ਜਿਨ੍ਹਾਂ ਨੂੰ ਇਹ ਪਤਾ ਕਿ ਸਾਡੇ ਕੋਲ ਲਾ ਹੈਗਾ, ਕਿ ਸਾਡੇ ਕੋਲ ਸਾਡੇ ਕੋਲ ਪੀਸਫੁਲ ਪ੍ਰੋਟੈਸਟ ਦਾ ਰਾਈਟ ਹੈਗਾ। ਜੇ ਇਹ ਗੱਲ ਲੋਕ ਸਾਡੇ ਨਾਲ ਖੜ ਗਏ ਤਾਂ ਇਹ ਜਿਹੜਾ ਮਸਲਾ ਪਿਛਲੇ ਅਸੀਂ ਛੇ ਮਹੀਨੇ ਤੋਂ ਬਰੈਂਪਟਨ ਦੀਆਂ ਸੜਕਾਂ ਤੇ ਪਿੱਟੀ ਜਾਂਦੇ ਆ। ਇੱਥੇ ਮੈਂ ਆਪਣੇ ਆਪਣੇ ਅਮਰਦੀਪ ਭਾਜੀ ਵੀ ਆਏ ਹੈਗੇ ਆ। ਪਿਛਲੇ ਦਿਨਾਂ ਦੇ ਵਿੱਚ ਜਿਹੜੇ ਅਸੀਂ ਹੋਰ ਵੀ ਜਿਹੜੇ ਸੱਜਣ ਸਾਡੇ ਇੱਥੇ ਨਵੇਂ ਸਾਰੇ ਅੱਜ ਆਏ ਹੈਗੇ ਆ, ਦੋ ਤਿੰਨ ਦਿਨਾਂ ਤੋਂ ਬਾਅਦ ਅਸੀਂ ਆਏ ਹੈਗੇ ਆ, ਕਿ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਪਿਛਲੇ ਸੰਘਰਸ਼ਾਂ ਦੇ ਵਿੱਚ, ਅਸੀਂ ਉਹਨਾਂ ਸਾਰਿਆਂ ਨੂੰ ਕਹਿਣਾ ਚਾਹੁੰਦੇ ਆ ਕਿ ਹੁਣ ਵੀ ਅਸੀਂ ਉਹੀ ਸਟੂਡੈਂਟ ਆ, ਉਹੀ ਬੰਦੇ ਆ, ਸਾਡਾ ਸਾਥ ਕਿਉਂ ਨਹੀਂ ਦਿੱਤਾ ਜਾ ਰਿਹਾ? ਸਾਰੀਆਂ ਪਾਰਟੀਆਂ, ਸਾਰੀਆਂ ਜਿਹੜੀਆਂ ਦੁਨੀਆ ਜਿਹੜੀਆਂ ਦੋ ਵੱਡੀਆਂ ਪਾਰਟੀਆਂ ਨੇ, ਲਿਬਰਲ ਤੇ ਕੰਜ਼ਰਵੇਟਿਵ, ਉਹਨਾਂ ਦੇ ਵਿੱਚ ਮੈਂ ਕਹਿੰਦਾ ਪਾਰਟੀ ਚੰਗੀ ਮਾੜੀ ਹੋ ਸਕਦੀ ਆ ਵਿੱਚ, ਪਰ ਬੰਦੇ ਤਾਂ ਚੰਗੇ ਹੈਗੇ ਆ। ਤੁਸੀਂ ਜਿਹੜੀਆਂ ਦੋਨੇ ਪਾਰਟੀਆਂ ਨੇ ਲੱਕ ਬੰਨਿਆ ਹੋਇਆ ਇਸ ਟਾਈਮ, ਮੈਨੂੰ ਇਹ ਗੱਲ ਦੇ ਕਹਿਣ ਦੇ ਵਿੱਚ ਕੋਈ ਸ਼ਰਮ ਨਹੀਂ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਠੋਕ ਕੇ ਕਵਾਂਗੇ ਕਿ ਦੋਨੇ ਪਾਰਟੀਆਂ ਕੈਨੇਡਾ ਦਾ ਸਾਰਾ ਕ੍ਰਾਈਸਿਸ ਇੰਟਰਨੈਸ਼ਨਲ ਸਟੂਡੈਂਟਾਂ ਦੇ ਉੱਤੇ ਪਾਉਣ ਲੱਗੇ ਹੋਆ। ਜੇ ਹਾਊਸਿੰਗ ਕ੍ਰਾਈਸਿਸ ਆ ਗਿਆ, ਸਟੂਡੈਂਟ ਜ਼ਿੰਮੇਵਾਰ। ਜੇ ਇੱਥੇ ਕੋਈ ਹੋਰ ਪੁੱਠਾ ਸਿੱਧਾ ਕੰਮ ਹੋ ਗਿਆ ਤਾਂ ਸਟੂਡੈਂਟ ਜ਼ਿੰਮੇਵਾਰ। ਈਵਨ ਕਿ ਇੱਥੇ ਆਪਣੇ ਡਗਫੋਰਡ ਹੋਣਾਂ ਨੇ ਵੀ ਕਹਿ ਦਿੱਤਾ ਕਿ ਇੱਥੇ ਕਿਸੇ ਸਕੂਲ ਦੇ ਬਾਹਰ ਸ਼ੂਟਿੰਗ ਹੋਈ, ਉਹ ਕਹਿੰਦੇ "Some immigrants are responsible for the", ਉਹਨਾਂ ਨੇ ਉਹਨਾਂ ਨੂੰ ਵੀ ਇਮੀਗ੍ਰੈਂਟਸ ਨੂੰ ਦੋਸ਼ੀ ਠਹਿਰਾ ਦਿੱਤਾ। ਕਿੱਦਾਂ ਮਤਲਬ ਇਹ ਘਟੀਆ ਬਿਆਨ ਹੈਗਾ, ਸਾਨੂੰ ਇਹਨੂੰ ਕੰਡੈਮ ਕਰਨਾ ਚਾਹੀਦਾ ਸੀਗਾ। ਅਸੀਂ ਸਾਰਿਆਂ ਨੂੰ ਕਹਿ ਰਹੇ ਆ ਕਿ ਜਿਹੜੀ ਐਂਟੀ ਇਮੀਗ੍ਰੈਂਟਸ ਵਾਲੀ ਹਵਾ ਜਿਹੜੀ ਤੁਸੀਂ, ਹਾਂਜੀ, ਇੱਕ ਵੀਰ ਨੇ ਲੰਗਰ ਦੀ ਸੇਵਾ ਕੀਤੀ, ਉਹਨਾਂ ਦਾ ਮੈਂ ਆਪਾਂ ਉਹਨਾਂ ਦਾ ਧੰਨਵਾਦ ਕਰਦੇ ਆ ਤੇ ਬਾਅਦ ਦੇ ਵਿੱਚ ਆਪਾਂ ਉਹਨਾਂ ਦਾ ਨਾਂ ਇੱਥੇ ਕਰ ਦਿੰਦੇ ਆ। ਅਸੀਂ ਇੱਕ ਤੁਹਾਨੂੰ ਗੱਲ ਕਹਿਣੀ ਚਾਹੁੰਦੇ ਹਾਂ ਆਪਣੇ ਸਾਰੇ ਇੱਕ ਪੰਜਾਬੀ ਭਾਈਚਾਰੇ ਨੂੰ, ਇਨਸਾਨੀਅਤ ਦੇ ਨਾਂ ਤੇ, ਪੰਜਾਬੀ ਹੋਣ ਦੇ ਨਾਂ ਤੇ, ਕਿ ਜਿਹੜੀ ਨਫ਼ਰਤ ਦੀ ਹਵਾ ਨੂੰ ਕੁਝ ਕੁ ਪੋਲੀਟੀਕਲ ਪਾਰਟੀਆਂ ਹਵਾ ਦੇ ਰਹੀਆਂ ਨਾ, ਚਲੋ ਬਾਕੀਆਂ ਦਾ ਤਾਂ ਮੰਨਿਆ, ਜਿਹੜੇ ਪੰਜਾਬੀ ਇਸ ਗੱਲ ਦੇ ਵਿੱਚ ਮ- ਮਤਲਬ ਇਸ ਉਹਨਾਂ ਨੂੰ ਪਤਾ ਗਾ ਕਿ ਜਿਹੜਾ ਐਂਟੀ ਇਮੀਗ੍ਰੈਂਟ ਤੇ ਐਂਟੀ ਸਟੂਡੈਂਟ ਮਾਹੌਲ ਸਿਰਜਿਆ ਗਿਆ, ਉਹਦੇ ਵਿੱਚ ਸਾਰੀਆਂ ਪਾਰਟੀਆਂ ਜ਼ਿੰਮੇਵਾਰ ਨੇ ਬਰਾਬਰ। ਉਹ ਜੇ ਇਹ ਨਫ਼ਰਤ ਦੀ ਅੱਗ ਵੱਧਦੀ ਹੈ ਨਾ, ਤਾਂ ਉਹਨੇ ਇਹ ਨਹੀਂ ਦੇਖਣਾ ਕਿ ਪੱਗ ਬੱਝੀ ਵਾਲਾ ਪੰਜਾਹ ਪੰਜ ਦਿਨ ਪਹਿਲਾਂ ਸਟੂਡੈਂਟ ਆਇਆ ਕਿ ਪੰਜਾਹ ਸਾਲ ਪਹਿਲਾਂ ਆਇਆ। ਉਹ ਬਾਬੇ ਦੀ ਫੋਟੋ ਫੋਟੋਸ਼ਾਪ ਕਰਕੇ ਪਾਈ ਨਾ, ਉਹ ਇਸੇ ਗੱਲ ਦਾ ਨਤੀਜਾ ਸੀਗਾ। ਪਹਿਲਾਂ ਜਿਹੜੇ ਸਟੂਡੈਂਟਾਂ ਨੂੰ ਬਲੇਮ ਕਰਦੇ ਸੀਗੇ ਕਿ ਤੁਸੀਂ ਬੀਚ ਤੇ ਜਾ ਕੇ ਟੱਟੀ ਕਰਦੇ ਆ, ਅੱਜ ਤੁਹਾਨੂੰ ਸਾਰੇ ਇੰਡੀਅਨਸ ਨੂੰ ਕਹਿਣ ਲੱਗ ਪਏ। ਤੇ ਸਾਨੂੰ ਮੈਨੂੰ ਲੱਗਦਾ ਵੀ ਇਹ ਗੱਲ ਸਮਝ ਲੈਣੀ ਚਾਹੀਦੀ ਆ ਕਿ ਜਦੋਂ ਅੱਗ ਲੱਗਣੀ ਆ ਤਾਂ ਤੁਹਾਡੇ ਸਾਰਿਆਂ ਦੇ ਘਰ ਨੂੰ ਆਣੀ ਆ, ਤੇ ਤੁਸੀਂ ਕਿਸੇ ਭੁਲੇਖੇ 'ਚ ਨਾ ਰਹੋ। ਸੋ ਇਸ ਕਰਕੇ ਜੇ ਇਸ ਇੰਟਰਨੈਸ਼ਨਲ ਸਟੂਡੈਂਟਾਂ ਦੇ ਮੁੱਦੇ ਨੂੰ ਕਿਸੇ ਪਾਰਟੀ ਤੋਂ ਖੜ ਕੇ ਨਹੀਂ ਸੋਚਣਾ ਚਾਹੀਦਾ, ਇਹਨਾਂ ਨੂੰ ਇੱਕ ਇਨਸਾਨੀਅਤ ਦੇ ਨਾਤੇ। ਤੁਹਾਨੂੰ ਤਾਂ ਪਤਾ ਨਾ ਵੀ ਇਹਨਾਂ ਦੀਆਂ ਜ਼ਮੀਨਾਂ ਵਿਕੀਆਂ ਹੋਈਆਂ ਆ। ਤੁਸੀਂ ਇਹਨਾਂ ਨੂੰ ਕਹਿ ਰਹੇ, ਜਦੋਂ ਤੁਹਾਡੇ ਲੀਡਰ ਕਹਿ ਰਹੇ ਆ, ਪੀਅਰ ਪੋਲੀਏਵ ਹੁਣੀ ਸਾਡੇ ਧਰਨੇ ਦੇ ਵਿੱਚ ਆਏ ਪਿਛਲੇ ਦਿਨਾਂ ਦੇ ਵਿੱਚ, ਉਹਨਾਂ ਦੀ ਸਾਡੇ ਕੋਲ ਰਿਕਾਰਡਿੰਗ ਪਈ ਆ। ਅੱਜ ਤਹਿਲਕਾ ਮੀਡੀਆ ਤੇ ਅਸੀਂ ਚਲਾ ਕੇ ਉਦੋਂ ਉੱਥੇ ਆਪਣੇ ਗਰੇਵਾਲ ਭਾਈ ਉਹਨਾਂ ਨੇ ਚਲਾ ਕੇ ਦਿਖਾ ਲਈ ਆ, ਆਉਣ ਵਾਲੇ ਦਿਨਾਂ ਦੇ ਵਿੱਚ ਸ਼ੇਅਰ ਕਰਾਂਗੇ। ਉਹਨਾਂ ਨੇ ਉਦੋਂ ਕਿਹਾ ਕਿ "We need these seven hundred students", ਕਿ ਸਾਨੂੰ ਇਹ ਚਾਹੀਦੇ ਆ, ਕਿ you guys are In skill trade, in in all other fields. ਹੁਣ ਅਸੀਂ ਉਹੀ ਆ, ਸਾਨੂੰ ਕਿਹੜਾ ਉੱਲੀ ਲੱਗ ਗਈ, ਉਹੀ ਬੰਦੇ ਆ ਅਸੀਂ। ਜੇ ਸਾਨੂੰ ਚਾ- ਜੇ ਅਸੀਂ ਜੇ ਪਰ ਇਹ ਆ ਵੀ ਕਿਉਂਕਿ ਪੋਲੀਟੀਕਲ ਲੀਡਰਾਂ ਦਾ ਕਿਰਦਾਰ ਹੀ ਇਹ ਹੁੰਦਾ ਆ, ਗੰਗਾ ਗਏ ਗੰਗਾ ਰਾਮ, ਯਮਨਾ ਗਏ ਯਮਨਾ ਦਾਸ। ਇਹਦਾ ਇੱਕ ਹੀ ਹੱਲ ਆ, ਇੰਟਰਨੈਸ਼ਨਲ ਸਟੂਡੈਂਟਾਂ ਨੂੰ ਇਕੱਠੇ ਹੋਣਾ ਪੈਣਾ। ਜੇ ਤੁਹਾਡੇ ਲਈ ਹੋਰ ਕੋਈ ਨਹੀਂ ਨਾ ਆਉਂਦਾ, ਅਸੀਂ ਮ- ਮਤਲਬ ਹੋਰ ਅਸੀਂ ਕਿਸੇ ਨੂੰ ਨਹੀਂ ਹਾਕਾਂ ਮਾਰਦੇ। ਸਭ ਤੋਂ ਪਹਿਲਾਂ ਅਸੀਂ ਬੁਲਾਉਂਦੇ ਆ ਜਿਨ੍ਹਾਂ ਦਾ ਇਹ ਮਸਲਾ ਆ, ਤੁਸੀਂ ਸੜਕਾਂ ਤੇ ਨਿਕਲੋ। ਜਿੱਡੇ ਵੱਡੇ ਵੱਡੇ ਪੱਧਰ ਤੇ ਲੋਕਾਂ ਦਾ ਇਹ ਮਸਲਾ ਹੈਗਾ, ਤੁਸੀਂ ਜੇ ਬਾਹਰ ਆ ਜਾਓ, ਅਸੀਂ ਇਹ ਮਸਲਾ ਜਿਹੜਾ ਛੇ ਮਹੀਨਿਆਂ 'ਚ ਹੱਲ ਨਹੀਂ ਨਾ ਹੋਇਆ, ਇਹ ਮਸਲਾ ਛੇ ਹਫ਼ਤਿਆਂ 'ਚ ਜਾਂ ਛੇ ਦਿਨਾਂ ਦੇ ਵਿੱਚ ਹੱਲ ਹੋਊਗਾ। ਸਭ ਤੋਂ ਪਹਿਲਾਂ ਇੰਟਰਨੈਸ਼ਨਲ ਸਟੂਡੈਂਟ, ਇੱਕ ਹਾਥੀ ਸਭ ਨੇ ਦੇਖਿਆ, ਉਸ ਹਾਥੀ ਨੂੰ ਛੋਟੇ ਹੁੰਦੇ ਨੂੰ ਇੱਕ ਰੱਸੀ ਦੇ ਨਾਲ ਬੰਨ੍ਹ ਦਿੱਤਾ ਜਾਂਦਾ ਜਦੋਂ ਬੱਚਾ ਹੁੰਦਾ। ਉਹ ਵੱਡਾ ਹੋ ਜਾਂਦਾ ਜਦੋਂ ਉਹ ਦਰਖਤ ਪੱਟਣ ਦੀ ਸ਼ਮਤਾ ਰੱਖਦਾ, ਪਰ ਉਹਨੂੰ ਇੱਕ ਕੁਰਸੀ ਦੇ ਨਾਲੇ ਜਾਂ ਇੱਕ ਕਿਲ- ਮੇਖ ਦੇ ਨਾਲੇ ਬੰਨ੍ਹ ਦੋ ਰੱਸੀ ਪਾ ਕੇ, ਉਹ ਹਾਥੀ ਹਿੱਲਦਾ ਨਹੀਂ, ਕਿਉਂਕਿ ਉਹਦਾ ਦਿਮਾਗ ਗੁਲਾਮ ਹੋ ਜਾਂਦਾ। ਉਹਨੂੰ ਐ ਲੱਗਦਾ ਕਿ ਮੈਂ ਕੁਝ ਕਰ ਨਹੀਂ ਸਕਦਾ। ਉਹੀ ਹਾਲ ਇੰਟਰਨੈਸ਼ਨਲ ਸਟੂਡੈਂਟਾਂ ਦਾ, ਉਹੀ ਹਾਲ ਯੂਥ ਦਾ ਆ। ਅੱਜ ਪਤਾ ਨਹੀਂ ਕੋਈ ਇਸ ਇਸ ਗੱਲ ਲਈ ਮੈਂ ਗਲਤ ਵੀ ਹੋ ਸਕਦਾ, ਪਰ ਇਸ ਗੱਲ ਨੂੰ ਨੋਟ ਕਰਕੇ ਰੱਖ ਲਿਓ, ਇਹ ਵੀਡੀਓ ਬਣ ਜਾਣੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ। ਇੰਟਰਨੈਸ਼ਨਲ ਸਟੂਡੈਂਟਾਂ ਦਾ ਜਿਹੜਾ ਇੱਕ ਜਿਹੜਾ ਰੋਹ ਆ ਜਾਂ ਗੁੱਸਾ ਆ, ਉਹ ਬਣ ਰਿਹਾ ਆ। ਕਿਸੇ ਵੱਡੀ ਘਟਨਾ ਦਾ ਘਟਨਾ ਦੀ ਅਸੀਂ ਉਡੀਕ ਕਰ ਰਹੇ ਆ ਕਿ ਉਹ ਗੁੱਸਾ ਕਿਸੇ ਘਟਨਾ ਦੇ ਰੂਪ ਦੇ ਵਿੱਚ ਕੈਨੇਡਾ ਲੈਵਲ ਤੇ ਸਾਹਮਣੇ ਆਵੇ। ਨਹੀਂ ਤਾਂ ਜੋ ਹਾਲ ਅੱਜ ਇੰਟਰਨੈਸ਼ਨਲ ਸਟੂਡੈਂਟਾਂ ਦਾ ਆ, ਇੱਥੇ ਚਾਹੇ ਲੈਂਡਲੋਰਡ ਉੱਤੋਂ ਚੜ੍ਹਨ ਤੋਂ ਲੈ ਕੇ, ਪਹਿਲਾਂ ਜੱਟ ਛਿੱਲ ਲਾਉਂਦੇ ਆ, ਫਿਰ ਇੱਥੇ ਲੈਂਡਲੋਰਡ ਛਿੱਲ ਲਾਉਂਦੇ ਆ, ਫਿਰ ਕਾਲਜ ਵਾਲੇ ਛਿੱਲ ਲਾਉਂਦੇ ਆ। ਜਿਹੜੇ ਚਾਰ ਕੁ ਪਲਾਜ਼ਿਆਂ ਦੇ ਵਿੱਚ ਗੰਦ ਪਾਉਂਦੇ ਆ ਜਾ ਕੇ, ਅਸੀਂ ਉਹਨਾਂ ਚੋਂ ਤਾਂ ਹੈ ਨਹੀਂ ਨਾ ਅਸੀਂ ਉਹਨਾਂ ਨੂੰ ਜੇ ਕੋਈ ਡਿਪੋਰਟ ਕਰਦਾ, ਨਾ ਅਸੀਂ ਕਹਿੰਦੇ ਵੀ ਇਹਨਾਂ ਨੂੰ ਰੋਕੋ। ਜੇ ਕਿਸੇ ਦੇ ਕੋਈ ਲੀਗਲ ਚਾਰਜ ਲੱਗਿਆ, ਨਾ ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਰੋਕੋ। ਪਰ ਜਿਹੜੇ ਸਹੀ ਆ, ਉਹਨਾਂ ਦਾ ਤਾਂ ਕਰਨਾ ਚਾਹੀਦਾ ਆ। ਅਸੀਂ ਐਨਐਸਐਨ ਜਥੇਬੰਦੀ ਦੇ ਵਿੱਚ ਤਿੰਨ ਸਾਲ ਦੇ ਵਿੱਚ ਅੱਠ ਦਸ ਲੱਖ ਡਾਲਰ ਰਿਕਵਰ ਕੀਤਾ, ਜਿਹੜਾ ਤਨਖਾਹ ਚੋਰੀ ਦੇ ਰੂਪ ਦੇ ਵਿੱਚ ਮਾਰਿਆ। ਅਸੀਂ ਇਹ ਕਦੇ ਨਹੀਂ ਕਿਹਾ ਕਿ ਸਾਰੇ ਪੰਜਾਬੀ ਮਾੜੇ ਆ। ਅਸੀਂ ਇਹ ਕਹਿੰਦੇ ਵੀ ਪੰਜ ਦਸ ਪਰਸੈਂਟ ਬਿਜ਼ਨਸਮੈਨ ਵਾ ਮਾੜੇ ਆ। ਇਸ ਕਰਕੇ ਜੇ ਇੱਕ ਮਾਂ ਦੀ ਕੁੱਖ ਚੋਂ ਜੰਮੇ ਦੋ ਜਵਾਕ ਇੱਕੋ ਜਿਹੇ ਨਹੀਂ ਨਾ ਹੋ ਸਕਦੇ, ਤਾਂ ਸਾਰੇ ਇੰਟਰਨੈਸ਼ਨਲ ਸਟੂਡੈਂਟ ਵੀ ਮਾੜੇ ਨਹੀਂ ਹੋ ਸਕਦੇ। ਇਸ ਕਰਕੇ ਅਸੀਂ ਉਹ ਸਾਰਿਆਂ ਨੂੰ ਕਹਿਣਾ ਚਾਹੁੰਦੇ ਆ ਕਿ ਤੁਹਾਡੀ ਇਹ ਜ਼ਿੰਮੇਵਾਰੀ ਬਣਦੀ ਆ, ਐਜ਼ ਏ ਪੰਜਾਬੀ ਹੋਣ ਦੇ ਨਾਤੇ, ਐਜ਼ ਏ ਇੰਟਰਨੈਸ਼ਨਲ, ਚਾਹੇ ਇਨਸਾਨੀਅਤ ਦੇ ਹੋਣ ਦੇ ਨਾਤੇ, ਕਿ ਤੁਸੀਂ ਇਹਨਾਂ ਇੰਟਰਨੈਸ਼ਨਲ ਸਟੂਡੈਂਟਾਂ ਦੀ ਬਾਂਹ ਫੜੋ। ਡਿਪੋਰਟ ਜਿਹੜਾ ਸੱਤਰ ਤੋਂ ਅੱਸੀ ਹਜ਼ਾਰ ਵਾਲਾ ਡਾਟਾ ਪੁਰਾਣਾ ਆ, ਉਹ ਖਬਰ ਦੇ ਵਿੱਚ ਵਾਇਰਲ ਹੀ ਹੁਣ ਹੋਇਆ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਦਸੰਬਰ ਤੱਕ ਇਹ ਗਿਣਤੀ ਲੱਖ।